ਪਰ ਸਾਨੂੰ ਜਿਹੜੀ ਇਨਕਮ ਆ ਉਹ ਬਹੁਤ ਘੱਟ ਹੋਈ ਆ ਤੇ ਉਹਦਾ ਪੈਸਾ ਤੁਹਾਨੂੰ ਜ਼ਿਆਦਾ ਮਿਲਦਾ ਵਾ, ਕਿਉਂਕਿ ਜਦੋਂ ਤੁਸੀਂ ਇਹ ਅੱਧੇ ਡਾਲਰ ਤੋਂ ਲੈ ਕੇ ਪੰਜ ਡਾਲਰ ਤੱਕ ਵੀ ਤੁਸੀਂ ਜਿਹੜਾ ਉਹ ਸੋ ਉਸ ਕੈਟਾਗਰੀ ਦੇ ਹਿਸਾਬ ਨਾਲ ਜਿਹੜਾ ਪੈਸਾ ਵਾ ਉਹ ਮਿਲਦਾ ਵਾ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਹਜ਼ਾਰ ਵਿਊ ਦਾ YouTube ਕਿੰਨਾ ਪੈਸਾ ਦਿੰਦਾ ਵਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਆ, ਉਹ ਪੁੱਛਦੇ ਆ ਕਿ ਵੀਰ ਜੀ ਸਾਨੂੰ ਇੱਕ ਹਜ਼ਾਰ ਜਾਂ ਫਿਰ ਦੋ ਹਜ਼ਾਰ ਜਾਂ ਫਿਰ ਇੱਕ ਲੱਖ ਵਿਊ ਦਾ YouTube ਸਾਨੂੰ ਕਿੰਨਾ ਪੈਸਾ ਦਿੰਦਾ ਵਾ। ਕਈਆਂ ਦੇ ਤਾਂ ਵਿਊ ਨੇ ਜਿਹੜੇ ਉਹ ਲੱਖ ਲੱਖ, ਦੋ ਦੋ ਲੱਖ ਵੀ ਹੋਏ ਹੋਏ ਨੇ, ਪਰ ਉਹਨਾਂ ਨੂੰ ਜਿਹੜੀ ਇਨਕਮ ਆ ਬਹੁਤ ਥੋੜ੍ਹੀ ਹੋਈ ਆ। ਉਹ ਕਹਿੰਦੇ ਕਿ ਵੀਰ ਜੀ ਸਾਡੇ ਤਾਂ ਵਿਊ ਬਹੁਤ ਜ਼ਿਆਦਾ ਨੇ, ਪਰ ਸਾਨੂੰ ਜਿਹੜੀ ਇਨਕਮ ਆ ਉਹ ਬਹੁਤ ਘੱਟ ਹੋਈ ਆ, ਇਸ ਤਰ੍ਹਾਂ ਕਿਉਂ ਹੋਇਆ ਵਾ? ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਵੀ YouTube ਪੰਜ ਸੌ ਵਿਊ ਦਾ, ਹਜ਼ਾਰ ਵਿਊ ਦਾ, ਪੰਜ ਹਜ਼ਾਰ ਵਿਊ ਦਾ ਕਿੰਨਾ ਪੈਸਾ ਜਿਹੜਾ ਤੁਹਾਨੂੰ ਉਹ ਦਿੰਦਾ ਵਾ। ਸੋ ਪਲੀਜ਼ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਫਿਰ ਵੀਡੀਓ ਸ਼ੁਰੂ ਜੀ। ਸੋ ਦੇਖੋ, ਜਿਹੜਾ YouTube ਆ ਨਾ ਉਹ ਹਜ਼ਾਰ ਵਿਊ ਦਾ ਜਾਂ ਫਿਰ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦਾ ਜਾਂ ਫਿਰ ਪੰਜ ਸੌ ਵਿਊ ਦਾ ਕਿੰਨਾ ਪੈਸਾ ਦਿੰਦਾ ਵਾ। ਸੋ ਸਭ ਤੋਂ ਪਹਿਲਾਂ ਆਪਾਂ ਇਹ ਗੱਲ ਆਪਾਂ ਸਮਝਦੇ ਹਾਂ ਵੀ ਜਿਹੜਾ YouTube ਆ ਉਹ ਸਾਨੂੰ ਪੈਸਾ ਕਿਵੇਂ ਦਿੰਦਾ ਵਾ, ਕਾਹਦਾ ਸਾਨੂੰ ਪੈਸਾ ਦਿੰਦਾ ਵਾ। ਦੇਖੋ, YouTube ਸਾਨੂੰ ਪੈਸਾ ਦਿੰਦਾ ਵਾ, ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖਦੇ ਹੋ ਜਾਂ ਫਿਰ ਤੁਸੀਂ ਮੇਰੀ ਵੀ ਵੀਡੀਓ ਦੇਖਦੇ ਹੋ, ਜਦੋਂ ਵੀ ਤੁਸੀਂ ਪਲੇ ਕਰਦੇ ਹੋ, ਵੀਡੀਓ ਪਲੇ ਹੋਣ ਤੋਂ ਪਹਿਲਾਂ ਮੇਰੀ ਵੀਡੀਓ ਦੇ ਅੱਗੇ ਇੱਕ ਐਡ ਹੁੰਦੀ ਹੁੰਦੀ ਆ ਤੀਹ ਕੁ ਸਕਿੰਟ ਦੀ, ਦਸ ਸੈਕਿੰਡ ਦੀ, ਪੰਜ ਸੈਕਿੰਡ ਦੀ ਨਾ, ਉਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ ਜਾਂ ਫਿਰ ਪੂਰੀ ਵੀ ਤੁਸੀਂ ਦੇਖ ਸਕਦੇ ਹੋ। YouTube ਸਾਨੂੰ ਬਸ ਉਹਦਾ ਹੀ ਪੈਸਾ ਦਿੰਦਾ ਵਾ। ਮੰਨ ਕੇ ਚੱਲੋ ਕੋਈ ਬਹੁਤ ਵੱਡੀ ਕੰਪਨੀ ਆ ਜਿਹਨੇ ਮਤਲਬ ਵੀ ਸ਼ੂਜ਼ ਬਣਾਉਣੇ ਸ਼ੁਰੂ ਕੀਤੇ ਆ, ਹਨਾ, ਉਹ ਕਹਿੰਦਾ ਵੀ ਜਿਹੜੀ ਮੇਰੀ ਐਡ ਆ ਉਹ ਜ਼ਿਆਦਾ ਤੋਂ ਜ਼ਿਆਦਾ ਹੋਵੇ, ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਮੇਰੀ ਕੰਪਨੀ ਆ ਜਿਹੜੀ ਉਹ ਲੋਕਾਂ ਦੀ ਨਿਗਾਹ ਤੱਕ ਪਹੁੰਚੇ ਤੇ ਲੋਕ ਜਿਹੜੇ ਮੇਰੇ ਸ਼ੂਅ ਬਣਾਏ ਨੇ ਉਹ ਖਰੀਦਣ ਤੇ ਮੈਨੂੰ ਪੈਸਾ ਜਿਹੜਾ ਉਹ ਕਮਾਵੇ। ਯਾਨੀ ਕਿ ਆਪਣਾ ਕੋਈ ਵੀ ਬੰਦਾ ਮੰਨ ਕੇ ਚੱਲੋ ਜੇ ਇਹਦਾ ਕੋਈ ਬਿਜ਼ਨਸ ਚੱਲਦਾ ਵਾ, ਉਹ ਆਪਣਾ ਬਿਜ਼ਨਸ ਗਰੋ ਕਰਨਾ ਚਾਹੁੰਦਾ ਤਾਂ YouTube ਦੇ ਉੱਤੇ ਐਡ ਲਗਾ ਸਕਦਾ। ਤੁਸੀਂ ਵੀ ਆਪਣੀ ਵੀਡੀਓ ਦੀ ਜੇ ਮੰਨ ਕੇ ਚੱਲੋ ਤੁਸੀਂ ਕਿਸੇ ਵੀ ਟੋਪਿਕ ਦੇ ਉੱਤੇ ਕੰਮ ਕਰਦੇ ਹੋ, ਤੁਸੀਂ ਆਪਣੀ ਐਡ ਤੁਸੀਂ YouTube ਦੇ ਉੱਤੇ ਲਗਾ ਸਕਦੇ ਹੋ, ਆਪਣੇ ਚੈਨਲ ਨੂੰ ਤੁਸੀਂ ਪ੍ਰਮੋਟ ਤੁਸੀਂ ਖੁਦ ਵੀ ਕਰ ਸਕਦੇ ਹੋ। ਬਟ ਉਹਦੇ ਲਈ ਕੀ ਕਰਨਾ ਪਏਗਾ ਤੁਹਾਨੂੰ? ਤੁਹਾਨੂੰ YouTube ਨੂੰ ਪੈਸਾ ਦੇਣਾ ਪਵੇਗਾ, ਠੀਕ ਹੈ ਜੀ। ਸੋ ਇਹ ਜਿਹੜਾ ਸਾਨੂੰ ਪੈਸਾ ਮਿਲਦਾ ਵਾ, ਜਿਹੜੀ ਵੀ ਸਾਡੀ ਵੀਡੀਓ ਦੇ ਅੱਗੇ ਐਡ ਆਉਂਦੀ ਆ, ਸਾਨੂੰ ਉਹਦਾ ਉਨਾ ਪੈਸਾ ਜਿਹੜਾ ਸਾਨੂੰ ਉਹ ਮਿਲਦਾ ਵਾ। ਤੇ ਸਾਨੂੰ YouTube ਆ ਜਿਹੜਾ ਉਹ ਕਿੰਨਾ ਪੈਸਾ ਦਿੰਦਾ ਵਾ? ਮੰਨ ਕੇ ਚੱਲੋ ਸਾਨੂੰ YouTube ਆ ਜਿਹੜਾ ਉਹ ਪਚਵੰਜਾ ਪੰਤਾਲੀ ਦਾ ਪੈਸਾ ਦਿੰਦਾ ਵਾ, ਠੀਕ ਹੈ। ਯਾਨੀ ਕਿ ਜਿੰਨਾ ਵੀ ਮੰਨ ਕੇ ਚੱਲੋ ਸਾਡਾ ਪੈਸਾ ਬਣਦਾ ਵਾ YouTube ਦੇ ਉੱਤੋਂ, ਸਾਡੇ ਚੈਨਲ ਦੇ ਉੱਤੋਂ, ਤਾਂ ਪੰਤਾਲੀ ਪਰਸੈਂਟ YouTube ਆਪ ਰੱਖ ਲੈਂਦਾ ਵਾ ਤੇ ਪਚਵੰਜਾ ਪਰਸੈਂਟ ਆ ਜਿਹੜਾ ਉਹ ਕ੍ਰੀਏਟਰ ਨੂੰ ਦੇ ਦਿੰਦਾ, ਯਾਨੀ ਕਿ ਯੂਟਿਊਬਰ ਨੂੰ ਦੇ ਦਿੰਦਾ ਵਾ, ਤੁਹਾਨੂੰ ਦੇ ਦਿੰਦਾ ਜਿਹੜੀ ਵੀਡੀਓ ਦੇ ਉੱਤੇ ਜ਼ਿਆਦਾ ਐਡ ਆਉਂਦੀ ਹੈ। ਪਚਵੰਜਾ ਪਰਸੈਂਟ ਤੁਹਾਨੂੰ ਦੇਗਾ ਤੇ ਪੰਤਾਲੀ ਪਰਸੈਂਟ ਜਿਹੜਾ ਉਹ YouTube ਆਪ ਰੱਖੇਗਾ। ਯਾਨੀ ਕਿ ਜੇ ਆਪਾਂ ਸਿੱਧੀ ਜਿਹੀ ਗੱਲ ਕਰੀਏ, YouTube ਵੀ ਪੈਸਾ ਕਮਾਉਂਦਾ ਵਾ, YouTube ਸਾਡੇ ਤੋਂ ਪੈਸਾ ਕਮਾ ਰਿਹਾ ਵਾ। ਜਿੰਨੀ ਅਸੀਂ ਵੀਡੀਓ ਬਣਾਵਾਂਗੇ YouTube ਉਨਾ ਪੈਸਾ ਜਿਹੜਾ ਉਹ ਕਮਾਏਗਾ ਤੇ YouTube ਵੀ ਸਾਡੇ ਦੇ ਸਹਾਰੇ ਹੀ ਚੱਲਦਾ ਵਾ। ਜੇ ਅਸੀਂ ਵੀਡੀਓ ਨਹੀਂ ਬਣਾਵਾਂਗੇ ਤਾਂ YouTube ਵੀ ਪੈਸਾ ਨਹੀਂ ਕਮਾਏਗਾ, ਠੀਕ ਆ ਜੀ, ਸਿੱਧੀ ਜਿਹੀ ਗੱਲ ਆ। ਤਾਂ YouTube ਵੀ ਸਾਡੇ ਤੋਂ ਹੀ ਪੈਸਾ ਕਮਾਉਂਦਾ ਵਾ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਹਜ਼ਾਰ ਵਿਊ ਦਾ YouTube ਕਿੰਨਾ ਪੈਸਾ ਦਿੰਦਾ ਵਾ। ਮੰਨ ਕੇ ਚੱਲੋ ਤੁਹਾਡੀ ਵੀਡੀਓ ਦੇ ਉੱਤੇ ਹਜ਼ਾਰ ਵਿਊ ਆਏ ਆ, ਠੀਕ ਹੈ ਜੀ। ਮਤਲਬ ਇਹਦੇ ਕੋਈ ਪੱਕਾ ਫਿਕਸ ਨਹੀਂ ਹੈਗਾ ਵੀ ਤੁਹਾਨੂੰ ਇਹਦੇ ਤੇ ਹਜ਼ਾਰ ਵਿਊ ਦੇ ਉੱਤੇ ਕਿੰਨੇ ਡਾਲਰ ਆ ਜਿਹੜੇ ਉਹ ਦਿੱਤੇ ਜਾਣਗੇ। ਡਿਪੈਂਡ ਕਰਦਾ ਵਾ ਤੁਹਾਡੀ ਨੀਸ਼ਾ ਜਿਹੜੀ ਹੈ ਨਾ, ਤੁਹਾਡੀ ਜਿਹੜੀ ਕੈਟਾਗਰੀ ਆ ਚੈਨਲ ਦੀ, ਉਹ ਕਿਸ ਟੌਪਿਕ ਦੇ ਉੱਤੇ ਆ। ਮੰਨ ਕੇ ਚੱਲੋ ਮੇਰੀ ਟੈਕ ਦੇ ਉੱਤੇ ਆ, ਹਨਾ, ਜਾਂ ਫਿਰ ਮੇਰੀ ਗੇਮਿੰਗ ਦੇ ਉੱਤੇ ਆ, ਜਾਂ ਫਿਰ ਮੇਰੀ ਕੁਕਿੰਗ ਦੇ ਉੱਤੇ ਆ, ਜਾਂ ਫਿਰ ਮੇਰੀ ਫਾਈਨੈਂਸ ਦੇ ਉੱਤੇ ਜਿਹੜੀ ਮੇਰੀ ਵੀਡੀਓ ਆ ਉਹ ਬਣਾਉਂਦਾ ਵਾਂ ਮੈਂ, ਠੀਕ ਆ। ਸੋ ਉਸ ਕੈਟਾਗਰੀ ਦੇ ਹਿਸਾਬ ਨਾਲ ਜਿਹੜਾ ਪੈਸਾ ਵਾ ਉਹ ਮਿਲਦਾ ਵਾ, ਕਿਉਂਕਿ ਜਦੋਂ ਕੋਈ ਗੂਗਲ ਦੇ ਉੱਤੇ ਐਡ ਦਿੰਦਾ ਵਾ, ਜਿਹੜੀ ਐਡ ਚੱਲਦੀ ਆ, ਉਹ ਮਤਲਬ ਵੀ ਪਹਿਲਾਂ ਹੀ ਮਤਲਬ ਵੀ ਤੈਅ ਕਰ ਲੈਂਦਾ ਵਾ ਵੀ ਜਦੋਂ ਮੇਰੀ ਵੀਡੀਓ ਇੱਕ ਵਾਰੀ ਪਲੇ ਹੋਊਗੀ ਤਾਂ ਉਹਦਾ ਮੈਂ ਪੈਸਾ ਜਿਹੜਾ zero point zero zero six zero zero five zero point ਸੱਠ ਕੁਛ ਇਸ ਤਰ੍ਹਾਂ ਕਰਕੇ ਮੈਂ ਦਵਾਂਗਾ, ਠੀਕ ਹੈ। ਉਹ ਪੈਸਾ ਤੈਅ ਕਰ ਦਿੰਦਾ ਵਾ। ਤਾਂ YouTube ਜਿੰਨੀ ਤੁਹਾਡੀ ਵੀਡੀਓ ਦੇ ਉੱਤੇ ਜਿੰਨੀ ਤੁਹਾਡੀ ਵੀਡੀਓ ਦੇ ਉੱਤੇ ਜ਼ਿਆਦਾ ਮਤਲਬ ਵੀ ਐਡ ਆਏਗੀ, ਤੁਹਾਨੂੰ ਉਨਾ ਜ਼ਿਆਦਾ ਜਿਹੜਾ ਪੈਸਾ ਉਹ ਮਿਲੇਗਾ। ਮੰਨ ਕੇ ਚੱਲੋ ਜਿੰਨੀ ਤੁਹਾਡੀ ਲੰਬੀ ਵੀਡੀਓ ਹੋਏਗੀ, ਤੁਹਾਡੀ ਵੀਡੀਓ ਜਿਹੜੀ ਅੱਠ ਮਿੰਟ ਤੋਂ ਲੈ ਵੱਧ ਹੋਏਗੀ ਤਾਂ ਉਹਦੇ ਤੇ ਤੁਹਾਨੂੰ ਜ਼ਿਆਦਾ ਪੈਸਾ ਮਿਲੇਗਾ। ਅੱਠ ਤੋਂ ਲੈ ਕੇ ਦਸ ਮਿੰਟ ਹੋ ਗਏ, ਪੰਦਰਾਂ ਮਿੰਟ ਹੋ ਗਏ ਜਾਂ ਵੀਹ ਮਿੰਟ ਦੀ ਤੁਹਾਡੀ ਵੀਡੀਓ ਵਾ, ਉਹਦੇ ਤੇ ਤੁਸੀਂ ਦੇਖੋਗੇ ਘੱਟੋ ਘੱਟ ਉਹਦੇ ਤੇ ਪੰਜ ਤੋਂ ਛੇ ਐਡਸ ਨੇ ਜਿਹੜੀਆਂ ਪੰਜ ਤੋਂ ਛੇ ਐਡਸ ਜਿਹੜੀਆਂ ਚੱਲਦੀਆਂ ਨੇ ਤੇ ਉਹਦਾ ਪੈਸਾ ਤੁਹਾਨੂੰ ਜ਼ਿਆਦਾ ਮਿਲਦਾ ਵਾ, ਕਿਉਂਕਿ ਜਦੋਂ ਤੁਸੀਂ ਅੱਠ ਮਿੰਟ ਤੋਂ ਲੰਬੀ ਵੀਡੀਓ ਬਣਾ ਦਿੰਦੇ ਹੋ, ਉਹਦੇ ਤੇ ਤੁਹਾਨੂੰ ਇੱਕ ਆਪਸ਼ਨ ਮਿਲ ਜਾਂਦੀ ਆ ਮਲਟੀਪਲ ਐਡ ਦੀ। ਤੁਸੀਂ ਖੁਦ ਐਡ ਲਗਾ ਸਕਦੇ ਹੋ। ਤੁਸੀਂ ਮੰਨ ਕੇ ਚੱਲੋ ਤੁਹਾਡੀ ਆਹ ਵੀਡੀਓ ਚੱਲਦੀ ਪਈ ਆ, ਤੁਸੀਂ ਖੁਦ ਮਤਲਬ ਜਿੱਥੇ ਚਾਹੋਗੇ ਤੁਸੀਂ ਉੱਥੇ ਤੁਸੀਂ ਐਡ ਜਿਹੜੀ ਤੁਸੀਂ ਆਪ ਖੁਦ ਲਗਾ ਸਕਦੇ ਹੋ। ਤੁਸੀਂ ਕਹੋਗੇ ਵੀ ਆਹ ਮੇਰੀ ਤਿੰਨ ਮਿੰਟ ਤੋਂ ਬਾਅਦ ਮੇਰੀ ਇੱਕ ਐਡ ਆ ਜੇ, ਫਿਰ ਪੰਜ ਮਿੰਟ ਤੋਂ ਬਾਅਦ ਇੱਕ ਐਡ ਆ ਜੇ, ਫਿਰ ਛੇ ਮਿੰਟ ਤੋਂ ਬਾਅਦ ਇੱਕ ਐਡ ਆ ਜੇ, ਫਿਰ ਅੱਠ ਮਿੰਟ ਤੋਂ ਬਾਅਦ ਇੱਕ ਐਡ ਆ ਜੇ, ਇੱਕ ਜਦੋਂ ਮੇਰੀ ਵੀਡੀਓ ਖਤਮ ਹੋਏਗੀ ਉਦੋਂ ਮੇਰੀ ਐਡ ਆ ਜਿਹੜੀ ਉਹ ਆ ਜੇ, ਠੀਕ ਹੈ ਜੀ। ਤੁਸੀਂ ਪੰਜ ਐਡ ਆ ਜਿਹੜੀ ਤੁਸੀਂ ਖੁਦ ਆਪ ਲਗਾ ਲਈਆਂ ਤੇ ਜਿੰਨੀ ਵੀਡੀਓ ਤੁਹਾਡੀ ਲੋਕ ਦੇਖਣਗੇ, ਹਜ਼ਾਰ ਬੰਦੇ ਦੇਖਣ, ਪੰਦਰਾਂ ਸੌ ਬੰਦੇ ਦੇਖਣ, ਉਹਦਾ ਉਨਾ ਪੈਸਾ ਜਿਹੜਾ ਤੁਹਾਨੂੰ ਉਹ ਮਿਲਦਾ ਰਹੇਗਾ। ਇਹ ਕੋਈ ਮਤਲਬ ਫਿਕਸ ਨਹੀਂ ਹੈਗਾ ਵੀ ਤੁਹਾਨੂੰ ਜਿਹੜਾ ਹਜ਼ਾਰ ਵਿਊ ਦਾ ਵਾ YouTube ਕਿੰਨਾ ਪੈਸਾ ਦੇਗਾ। ਕਿਸੇ ਨੂੰ ਦੋ ਡਾਲਰ ਵੀ ਦੇ ਦਿੰਦਾ ਵਾ, ਕਿਸੇ ਨੂੰ ਤਿੰਨ ਵੀ ਦੇ ਦਿੰਦਾ, ਪੰਜ ਵੀ ਦੇ ਦਿੰਦਾ ਵਾ, ਕਿਸੇ ਨੂੰ ਅੱਧਾ ਡਾਲਰ ਵੀ ਦਿੰਦਾ ਵਾ। ਹਜ਼ਾਰ ਵਿਊ ਦਾ ਅੱਧਾ ਡਾਲਰ ਵੀ ਮਿਲਦਾ ਵਾ ਕਿਸੇ ਨੂੰ। ਇਹ ਡਿਪੈਂਡ ਕਰਦਾ ਤੁਹਾਡੀ ਨਿਸ਼ ਦੇ ਉੱਤੇ। ਮਤਲਬ ਮੇਨ ਚੀਜ਼ ਆ ਜਿਹੜੀ ਉਹ ਡਿਪੈਂਡ ਕਰਦੀ ਵੀ ਜਿਹੜੀ ਤੁਹਾਡੀ ਵੀਡੀਓ ਆ ਉਹ ਕਿਹੜੀ ਕੰਟਰੀ ਦੇ ਵਿੱਚ ਦੇਖੀ ਗਈ ਆ, ਹਨਾ। ਮੰਨ ਕੇ ਚੱਲੋ ਜੇ ਤੁਹਾਡੀ ਵੀਡੀਓ ਇਹ ਇੰਡੀਆ ਤੋਂ ਬਾਹਰ ਜਾਂ ਫਿਰ ਪਾਕਿਸਤਾਨ ਤੋਂ ਬਾਹਰ ਦੇਖੀ ਜਾਏਗੀ, ਉਹਦਾ ਪੈਸਾ ਤੁਹਾਨੂੰ ਜ਼ਿਆਦਾ ਮਿਲੇਗਾ, ਹਨਾ, ਕਿਉਂਕਿ ਜਿਹੜਾ ਡਾਲਰ ਦਾ ਰੇਟ ਆ ਉਹ ਜ਼ਿਆਦਾ ਫੋਰਨ ਕੰਟਰੀਆਂ ਦਾ ਵਾ। ਜੇ ਮੰਨ ਕੇ ਚੱਲੋ ਇੰਡੀਆ ਹੋ ਗਿਆ, ਪਾਕਿਸਤਾਨ ਹੋ ਗਿਆ, ਬੰਗਲਾਦੇਸ਼ ਹੋ ਗਿਆ, ਇਹਨਾਂ ਦਾ ਮਤਲਬ ਵੀ ਇੰਨਾ ਪੈਸਾ ਜਿਹੜਾ ਹਨਾ ਉਹ ਨਹੀਂ ਹੈਗਾ ਇਹਨਾਂ ਦਾ। ਤੇ ਜਿਹੜੀਆਂ ਬਾਹਰਲੀ ਕੰਟਰੀਆਂ ਨੇ ਉਹਦਾ ਜ਼ਿਆਦਾ ਪੈਸਾ ਵਾ, ਹਨਾ। ਜਿੰਨੀ ਵੀਡੀਓ ਤੁਹਾਡੀ ਬਾਹਰਲੀ ਕੰਟਰੀਆਂ ਦੇ ਵਿੱਚ ਦੇਖੀ ਜਾਏਗੀ ਉਹਦਾ ਪੈਸਾ ਤੁਹਾਨੂੰ ਜ਼ਿਆਦਾ ਮਿਲੇਗਾ। ਉਹ ਕਿਉਂ ਜ਼ਿਆਦਾ ਮਿਲੇਗਾ? ਕਿਉਂਕਿ ਜਿਹੜੀਆਂ ਬਾਹਰਲੀਆਂ ਫਰਮਾਂ ਨੇ ਜਿਹੜੀਆਂ ਬਾਹਰਲੀਆਂ ਫਰਮਾਂ ਨੇ ਉਹ ਆਪਣੀ ਐਡ ਦਾ ਪੈਸਾ ਜਿਹੜਾ ਉਹ YouTube ਨੂੰ ਜ਼ਿਆਦਾ ਦਿੰਦਾ ਵਾ, ਉਹ ਜ਼ਿਆਦਾ ਪੈਸਾ ਦਿੰਦਾ ਵਾ, ਜਿਹਦੇ ਕਰਕੇ ਤੁਹਾਨੂੰ ਕਮਾਈ ਆ ਜਿਹੜੀ ਉਹ ਜ਼ਿਆਦਾ ਹੁੰਦੀ ਆ, ਠੀਕ ਹੈ। ਜੇ ਤੁਹਾਡੀ ਵੀਡੀਓ ਇੰਡੀਆ ਦੇ ਵਿੱਚ ਦੇਖੀ ਜਾਏਗੀ ਜਾਂ ਫਿਰ ਪਾਕਿਸਤਾਨ ਦੇ ਵਿੱਚ ਦੇਖੀ ਜਾਏਗੀ ਜਾਂ ਫਿਰ ਬੰਗਲਾਦੇਸ਼ ਦੇ ਵਿੱਚ ਦੇਖੀ ਜਾਏਗੀ, ਉਹਦਾ ਪੈਸਾ ਤੁਹਾਨੂੰ ਘੱਟ ਮਿਲੇਗਾ ਉਹ, ਕਿਉਂਕਿ ਜਿਹੜੀ ਉੱਥੇ ਐਡ ਚੱਲਦੀ ਹੈ ਉਹ ਬਹੁਤ ਘੱਟ ਬਜਟ ਦੀ ਹੁੰਦੀ ਹੈ, ਜਿਹਦੇ ਕਰਕੇ ਤੁਹਾਨੂੰ ਬਹੁਤ ਘੱਟ ਪੈਸਾ ਮਿਲਦਾ ਵਾ, ਹਨਾ। ਸੋ ਇਸ ਕਰਕੇ ਤੁਹਾਡੀ ਨਿਸ਼ ਦੇ ਉੱਤੇ ਵੀ ਡਿਪੈਂਡ ਕਰਦਾ ਵਾ। ਮੰਨ ਕੇ ਚੱਲੋ ਜੇ ਤੁਸੀਂ ਫਾਈਨੈਂਸ ਦੇ ਉੱਤੇ ਵੀਡੀਓ ਬਣਾਉਂਦੇ ਹੋ, ਹਨਾ, ਤਾਂ ਉਹਦੇ ਤੇ ਪੈਸਾ ਤੁਹਾਨੂੰ ਜਿਹੜਾ ਜ਼ਿਆਦਾ ਮਿਲੇਗਾ। ਮੰਨ ਕੇ ਚੱਲੋ ਤੁਸੀਂ ਵੀਡੀਓ ਬਣਾ ਰਹੇ ਹੋ ਵੀ ਕਿਹੜੇ ਬੈਂਕ ਦੇ ਵਿੱਚ ਤੁਹਾਨੂੰ ਅਕਾਊਂਟ ਖੁਲ੍ਹਾਉਣਾ ਚਾਹੀਦਾ ਵਾ, ਕਿਹੜੀ ਬੈਂਕ ਦਾ ਤੁਹਾਨੂੰ ਕ੍ਰੈਡਿਟ ਕਾਰਡ ਆ ਜਿਹੜਾ ਤੁਹਾਨੂੰ ਲੈਣਾ ਚਾਹੀਦਾ, ਵੀ ਤੁਸੀਂ you YouTube ਤੋਂ ਪੈਸੇ ਕਿਵੇਂ ਕਮਾ ਸਕਦੇ ਹੋ, ਮਹੀਨੇ ਦੇ ਵਿੱਚ ਤੁਸੀਂ ਕਿੰਨਾ ਮਤਲਬ ਵੀ ਤੁਸੀਂ ਪੈਸਾ ਕਮਾ ਸਕਦੇ ਹੋ, ਲੱਖ ਰੁਪਈਆ ਤੁਸੀਂ ਕਿਵੇਂ ਕਮਾ ਸਕਦੇ ਹੋ, ਹਨਾ। ਜਦੋਂ ਤੁਸੀਂ ਇੱਧਰ ਟਾਈਟਲ ਲਿਖ ਦਿੰਦੇ ਹੋ, ਟੈਗ ਲਗਾਉਂਦੇ ਹੋ, ਡਿਸਕ੍ਰਿਪਸ਼ਨ ਲਗਾ ਦਿੰਦੇ ਹੋ, ਉਹਦੇ ਤੇ ਥੋੜ੍ਹੀ ਜਿਹੀ ਮਤਲਬ ਐਡ ਆ ਜਿਹੜੀ ਉਹ ਮਹਿੰਗੀ ਚੱਲਦੀ ਆ ਤੇ ਉਹਦੇ ਤੋਂ ਵੀ ਤੁਸੀਂ ਪੈਸਾ ਜਿਹੜਾ ਉਹ ਜ਼ਿਆਦਾ ਤੁਸੀਂ ਜਿਹੜਾ ਉਹ ਕਮਾ ਸਕਦੇ ਹੋ। ਜੇ ਆਪਾਂ ਕੁੱਲ ਮਿਲਾ ਕੇ ਦੇਖੀਏ, ਹਜ਼ਾਰ ਵਿਊ ਦਾ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਇਹ ਅੱਧੇ ਡਾਲਰ ਤੋਂ ਲੈ ਕੇ ਪੰਜ ਡਾਲਰ ਤੱਕ ਵੀ ਤੁਸੀਂ ਜਿਹੜਾ ਉਹ ਕਮਾ ਸਕਦੇ ਹੋ, ਹਨਾ। ਮੇਰਾ ਜਿਹੜਾ ਇੱਕ YouTube channel ਹੈਗਾ Mr.Saroay ਫਿਟਨੈਸ ਦੇ ਨਾਂ ਤੇ, ਜੇ ਆਪਾਂ ਉਹਦੀ ਗੱਲ ਕਰੀਏ, ਮੇਰੀ ਕਈ ਵੀਡੀਓ ਨੇ, ਕਈ ਮੇਰੇ ਵੀਡੀਓ ਨੇ ਜਿਹਦੇ ਮੇਰੇ ਛੇ ਲੱਖ ਤੋਂ ਉੱਪਰ ਵਿਊ ਹੋਏ ਹੋਏ ਨੇ। ਉਹ ਛੇ ਲੱਖ ਤੋਂ ਹੀ ਮੈਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਜਿਹੜਾ ਮੈਂ ਉਹ ਕਮਾ ਗਿਆ। ਛੇ ਲੱਖ ਵਿਊ ਦਾ ਮੈਨੂੰ ਪੰਜਾਹ ਹਜ਼ਾਰ ਰੁਪਈਆ ਜਿਹੜਾ ਆ ਗਿਆ, ਕਿਉਂਕਿ ਉਹ ਵੀਡੀਓ ਜਿਹੜੀ ਮੇਰੀ ਫਿਟਨੈਸ ਦੇ ਉੱਤੇ ਆ, ਉਹਦੇ ਛੇ ਲੱਖ ਵਿਊ ਨੇ, ਉਹ ਫੋਰਨ ਕੰਟਰੀਆਂ ਦੇ ਵਿੱਚ ਜ਼ਿਆਦਾ ਦੇਖੀ ਗਈ ਆ, ਜਿਹਦੇ ਕਰਕੇ ਮਤਲਬ ਵੀ ਮੈਨੂੰ ਪੈਸਾ ਜਿਹੜਾ ਉਹ ਜ਼ਿਆਦਾ ਮਿਲਿਆ ਵਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਨਿਸ਼ ਦੀ ਉੱਤੇ, ਕਿਉਂਕਿ ਫਿਟਨੈਸ ਦੇ ਉੱਤੇ ਜਿਹੜੀ ਵੀਡੀਓ ਬਣਦੀਆਂ ਨੇ ਉਹਦੇ ਤੇ ਮਤਲਬ ਵੀ ਜਿਹੜੀ ਐਡ ਆ ਉਹ ਥੋੜ੍ਹੀ ਜਿਹੀ ਮਹਿੰਗੀ ਲੱਗਦੀ ਆ, ਜਿਹਦੇ ਕਰਕੇ ਪੈਸਾ ਸਾਨੂੰ ਜਿਹੜਾ ਉਹ ਜ਼ਿਆਦਾ ਮਿਲਦਾ ਵਾ, ਹਨਾ। ਸੋ ਜਿਹੜੀ ਮੇਨ ਚੀਜ਼ ਆ ਉਹ ਹੈਗੀ ਆ ਵੀ ਤੁਹਾਡੀ ਵੀਡੀਓ ਦੇ ਉੱਤੇ ਕਿਹੜੀ ਮਤਲਬ ਵੀ ਕਿੰਨੀਆਂ ਐਡ ਚੱਲੀਆਂ ਨੇ ਤੇ ਕਿਹੜੀ ਮਹਿੰਗੀ ਐਡ ਚੱਲੀ ਹੈ। ਜਿੰਨੀ ਮਹਿੰਗੀ ਐਡ ਤੁਹਾਡੇ ਚੈਨਲ ਦੇ ਉੱਤੇ, ਤੁਹਾਡੀ ਵੀਡੀਓ ਦੇ ਉੱਤੇ ਚੱਲੇਗੀ, ਤੁਸੀਂ ਉਨਾ ਜ਼ਿਆਦਾ ਜਿਹੜਾ ਪੈਸਾ ਤੁਸੀਂ ਉਹ ਕਮਾਓਗੇ ਜੀ। ਸੋ ਇਹ ਪੱਕਾ ਫਿਕਸ ਨਹੀਂ ਹੈਗਾ ਵੀ ਹਜ਼ਾਰ ਵਿਊ ਦਾ ਕਿੰਨਾ ਡਾਲਰ ਮਿਲਦਾ, ਕਿੰਨਾ ਨਹੀਂ ਡਾਲਰ ਮਿਲਦਾ ਹੈਗਾ, ਉਹ ਕੋਈ ਪੱਕਾ ਫਿਕਸ ਨਹੀਂ ਹੈਗਾ। ਬਸ ਤੁਸੀਂ ਇਹ ਚੀਜ਼ ਵੱਲ ਤੁਸੀਂ ਧਿਆਨ ਨਹੀਂ ਦੇਣਾ ਹੈਗਾ। ਤੁਸੀਂ ਬਸ ਚੁੱਪ ਕਰਕੇ ਤੁਸੀਂ YouTube ਦੇ ਉੱਤੇ ਕੰਮ ਕਰੀ ਚੱਲੋ, ਤੁਸੀਂ ਡੇਲੀ ਵੀਡੀਓ ਅਪਲੋਡ ਕਰਦੇ ਜਾਓ, ਤੁਸੀਂ ਆਪਣਾ ਕੰਟੈਂਟ ਦੇ ਵਿੱਚ ਦਮ ਰੱਖੋ, ਵਧੀਆ ਕੰਟੈਂਟ ਬਣਾਓ। ਜਦੋਂ ਤੁਸੀਂ ਤੁਹਾਡੀ ਵੀਡੀਓ ਵਾਇਰਲ ਹੋਣ ਲੱਗ ਗਈਆਂ, ਤੁਹਾਡਾ ਕੰਟੈਂਟ ਵਾਇਰਲ ਹੋਣ ਲੱਗ ਗਿਆ, ਫਿਰ ਤੁਹਾਡੇ ਜਿਹੜੇ ਪੈਸੇ ਦੇਖੋ ਆਪਣੇ ਆਪ ਹੀ ਦਿਨਾਂ ਦੇ ਵਿੱਚ ਵਧੀ ਜਾਣੇ। ਜੇ ਆਪਾਂ ਕੁੱਲ ਮਿਲਾ ਕੇ ਦੇਖੀਏ, ਤੁਸੀਂ ਘੱਟੋ ਘੱਟ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ, ਪੰਜਾਹ ਹਜ਼ਾਰ ਰੁਪਏ ਤੱਕ ਵੀ ਤੁਸੀਂ ਮਹੀਨੇ ਦੇ YouTube ਤੋਂ ਤੁਸੀਂ ਕਮਾ ਸਕਦੇ ਹੋ, ਜੇ ਤੁਸੀਂ ਡੇਲੀ ਵੀਡੀਓ ਰੈਗੂਲਰ ਤੁਸੀਂ ਅਪਲੋਡ ਕਰਦੇ ਪਏ ਹੋ ਜਾਂ ਫਿਰ ਤੁਸੀਂ ਇੱਕ ਦਿਨ ਛੱਡ ਕੇ ਤੁਸੀਂ ਵੀਡੀਓ ਜਿਹੜੀ ਉਹ ਅਪਲੋਡ ਕਰਦੇ ਪਏ ਹੋ। ਤੁਸੀਂ ਇਹਦੇ ਵੱਲ ਨਾ ਤੁਸੀਂ ਧਿਆਨ ਦਿਓ ਵੀ ਸਾਨੂੰ ਹਜ਼ਾਰ ਵਿਊ ਦਾ ਕਿੰਨਾ ਪੈਸਾ ਮਿਲੇਗਾ। ਤੁਸੀਂ ਬਸ ਚੁੱਪ ਕਰਕੇ ਤੁਸੀਂ ਆਪਣਾ YouTube ਦੇ ਉੱਤੇ ਕੰਮ ਕਰੋ, ਠੀਕ ਹੈ ਜੀ। ਜਦੋਂ ਤੁਸੀਂ YouTube ਦੇ ਉੱਤੇ ਕੰਮ ਕਰੋਗੇ, ਪੈਸੇ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੇ ਆ। ਬਾਕੀ ਰਹੀ ਗੱਲ, ਜਦੋਂ ਤੁਹਾਡਾ ਚੈਨਲ ਵੱਡਾ ਚੈਨਲ ਹੋ ਜਾਏ, ਇੱਕ ਲੱਖ ਤੁਹਾਡੇ ਸਬਸਕ੍ਰਾਈਬਰ ਹੋ ਗਏ, ਹਨਾ, ਤਾਂ ਤੁਹਾਡਾ ਚੈਨਲ ਦਾ ਜਿਹੜਾ ਇੱਕ ਬ੍ਰਾਂਡ ਬਣ ਜਾਏਗਾ। ਫਿਰ ਜਦੋਂ ਤੁਹਾਡਾ ਚੈਨਲ ਦਾ ਬ੍ਰਾਂਡ ਬਣ ਗਿਆ, ਫਿਰ ਤੁਹਾਨੂੰ ਸਪਾਂਸਰਸ਼ਿਪਾਂ ਵੀ ਜਿਹੜੀਆਂ ਤੁਹਾਨੂੰ ਉਹ ਮਿਲਣਗੀਆਂ, ਸਪਾਂਸਰਸ਼ਿਪ ਵੀ ਤੁਹਾਨੂੰ ਮਿਲੇਗੀ, ਜਿਹਦੇ ਤੋਂ ਤੁਹਾਨੂੰ ਪੈਸਾ ਜਿਹੜਾ ਉਹ ਜ਼ਿਆਦਾ ਮਿਲੇਗਾ। ਤੁਸੀਂ ਇੱਕ ਸਪਾਂਸਰਸ਼ਿਪ ਦਾ ਘੱਟੋ ਘੱਟ ਤੁਸੀਂ ਤੀਹ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਜਾਂ ਫਿਰ ਪੰਜਾਹ ਹਜ਼ਾਰ ਤੱਕ ਵੀ ਤੁਸੀਂ ਜਿਹੜਾ ਉਹ ਚਾਰਜ ਕਰ ਸਕਦੇ ਹੋ, ਜਿਹੜੀ ਕੰਪਨੀ ਤੁਹਾਨੂੰ ਸਪਾਂਸਰ ਕਰੇਗੀ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੇਨ ਚੀਜ਼ ਤੁਸੀਂ ਇਹ ਦੇਖੋ ਵੀ ਤੁਸੀਂ ਆਪਣੀ ਜਿਹੜੀ ਵੀ ਕੈਟਾਗਰੀ ਤੇ ਕੰਮ ਕਰਦੇ ਹੋ ਉਹਦਾ ਇੱਕ ਬ੍ਰਾਂਡ ਬਣਾਓ। ਜਦੋਂ ਤੁਹਾਡਾ ਬ੍ਰਾਂਡ ਬਣ ਗਿਆ, ਪੈਸੇ ਤੁਹਾਡੇ ਆਪਣੇ ਆਪ ਪਿੱਛੇ ਭੱਜੇ ਹੋਣਗੇ, ਤੁਹਾਨੂੰ ਪੈਸੇ ਵੱਲ ਭੱਜਣ ਦੀ ਲੋੜ ਨਹੀਂ ਹੈਗੀ ਜੀ। ਸੋ ਇਹ ਹੁਣ ਉਮੀਦ ਕਰਦਾ ਕਿ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਵੀ YouTube ਹਜ਼ਾਰ ਵਿਊ ਦਾ ਕਿੰਨਾ ਪੈਸਾ ਦਿੰਦਾ, ਪੰਜ ਸੌ ਵਿਊ ਦਾ ਕਿੰਨਾ ਪੈਸਾ ਦਿੰਦਾ ਵਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ।
ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਤੁਸੀਂ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।